ਕੋਈ ਵੀ ਮਾਰ ਪੈਂਦੀ ਹੈਗੀ, ਉਹ ਔਰਤਾਂ 'ਤੇ ਪੈਂਦੀ ਹੈਗੀ ਅਤੇ ਔਰਤਾਂ ਨੂੰ ਵੱਧ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਅਤੇ ਇਸ ਦੇ ਵਿੱਚ ਵੀ ਜਿਹੜਾ ਔਰਤਾਂ ਨੂੰ ਜਿਹੜੀਆਂ ਵੱਖਰੀਆਂ ਬਿਮਾਰੀਆਂ ਲੱਗਣੀਆਂ ਨੇਗੀਆਂ, ਕਿਉਂਕਿ ਔਰਤਾਂ ਦੇ ਜਿਹੜੇ ਪਾਰਟ ਨੇ ਉਹ ਸੈਂਸਟਿਵ ਹੁੰਦੇ ਨੇਗੇ। ਜਿੱਦਾਂ ਔਰਤਾਂ ਨੂੰ ਮਾਹਵਾਰੀ ਦੀ ਸਮੱਸਿਆ, ਇਹ ਕੁਦਰਤੀ ਹੈਗੀ।
ਅਸੀਂ ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਨਾਂ ਔਰਤਾਂ ਦੀ ਮਦਦ ਲਈ ਆਏ ਹਾਂ। ਉਹ 'ਚ ਪੰਜਾਬ ਸਟੂਡੈਂਟ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਅੱਜ ਪਿੰਡ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉਹਨਾਂ ਉਹਨਾਂ ਔਰਤਾਂ ਦੀ ਮਦਦ ਲਈ ਨਿੱਤਰੇ ਹੈਗੇ ਹਾਂ।
ਇੱਥੇ ਮੌਜੂਦਾ ਹਾਲਾਤ ਤਾਂ ਬਹੁਤ ਮਾੜੇ ਨੇ ਜੀ। ਪਾਣੀ ਇਸ ਤੋਂ ਅੱਗੇ ਬਹੁਤ ਜ਼ਿਆਦਾ ਪਾਣੀ, ਇਸ ਤੋਂ ਅਸੀਂ ਮੁੜ ਆਏ ਹਾਂ, ਅੱਗੇ ਜਾਇਆ ਹੀ ਨਹੀਂ ਗਿਆ।
ਪੈਰ ਡੁੱਬ ਰਹੇ ਵੱਡੇ ਟੱਪੇ।
ਆਤਮ ਲਵ ਸਕੂਲ ਫਾਜ਼ਿਲਕਾ ਤੋਂ ਅਸੀਂ ਆਏ ਹਾਂ। ਮੈਂ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ, ਸਕੂਲ ਦਾ ਸਾਰਾ ਸਟਾਫ। ਅਸੀਂ ਅੱਜ ਸ਼ਿਕਸ਼ਕ ਦਿਵਸ ਜਿਹੜਾ ਹੈਗਾ ਉਹ ਅਸੀਂ ਮਨਾ ਰਹੇ ਹਾਂ ਕਿ ਸਿੱਖਿਆ ਦਾ ਮਤਲਬ ਕੱਲਾ ਸਕੂਲ 'ਚ ਪੜ੍ਹਾਉਣਾ ਨਹੀਂ ਹੈਗਾ, ਬਲਕਿ ਸਿੱਖਿਆ ਦਾ ਮਤਲਬ ਜਦੋਂ ਵੀ ਸਮਾਜ ਵਿੱਚ ਕੋਈ ਵੀ ਮੁਸ਼ਕਿਲ ਆਵੇ ਤੇ ਇੱਕ ਦੂਜੇ ਦੀ ਸਹਾਇਤਾ ਕਰਨਾ ਹੈ।
ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਗਰੀਬ ਪਰਿਵਾਰ ਦਾ ਘਰ ਹੈ, ਦੁਕਾਨ ਵੀ ਆਪਣੇ ਉਸੇ ਘਰ ਦੇ ਵਿੱਚ ਬਣਾਈ ਹੈ, ਪਰ ਪਾਣੀ ਦੇ ਨਾਲ ਜਿਹੜਾ ਇਹ ਦੁਕਾਨ ਡੁੱਬ ਚੁੱਕੀ ਹੈ। ਛੋਟੇ ਛੋਟੇ ਬੱਚੇ ਇੱਥੇ ਜਿਹੜੇ ਇਹਨਾਂ ਦੇ ਮੌਜੂਦ ਨੇ, ਕੀ ਹਾਲਾਤ ਹੋਣਗੇ ਇਹਨਾਂ ਦੇ ਘਰ ਦੇ?
ਲਈ ਦੋ ਚਾਰ ਦਿਨ ਹੀ ਹੋਏ ਨੇ, ਕਿੱਥੇ ਅਗਾ ਸਿਆਲ ਕੱਢਾਂਗੇ? ਕਿਸੇ ਦੇ ਘਰੇ ਰਵਾਂਗੇ? ਕਿਸੇ ਨੇ ਕਹਿਣਾ ਵੀ ਸਾਡੇ ਘਰਾਂ 'ਚ ਦੋ ਦਿਨ ਰਹੋ, ਹਰ ਕੋਈ ਕਹੇ ਕਿ ਜਾਵਣਾ ਹੈ।
D five channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਫਾਜ਼ਿਲਕਾ ਦੇ ਬਾਰਡਰ ਏਰੀਆ ਦੇ ਵਿੱਚ ਪਹੁੰਚੇ ਹਾਂ, ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇ ਆਪਾਂ ਅੱਗੇ ਨੂੰ ਜਾਵਾਂਗੇ ਤਾਂ ਪਾਣੀ ਹੀ ਪਾਣੀ ਫਿਰਦਾ ਹੈ। ਤਾਂ ਇਹ ਮਹਿਲਾਵਾਂ ਇੱਥੇ ਪਹੁੰਚੀਆਂ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਦਦ ਕੀਤੀ ਜਾ ਰਹੀ ਹੈ, ਖਾਸ ਕਰਕੇ ਮਹਿਲਾਵਾਂ ਦੀ। ਮਹਿਲਾਵਾਂ ਵੱਲੋਂ ਮਹਿਲਾਵਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਕੀ ਕਹਿਣਾ ਚਾਹੋਗੇ ਜੀ, ਔਰ ਤੁਸੀਂ ਕਿੱਥੋਂ ਆਏ ਹੈ ਔਰ ਇੱਥੇ ਕਿਵੇਂ ਪਹੁੰਚੀਆਂ ਹੋ? ਇਕੱਠੀਆਂ ਸਾਰੀਆਂ ਮਹਿਲਾਵਾਂ ਪਹੁੰਚੀਆਂ।
ਅਸੀਂ ਸਰ ਮੁਕਤਸਰ ਤੋਂ ਆਏ ਹੈਗੇ, ਵੱਖ-ਵੱਖ ਪਿੰਡਾਂ ਤੋਂ ਹੈ, ਫਾਜ਼ਿਲਕਾ ਤੋਂ ਵੀ ਮੈਡਮ ਆਏ ਹੈਗੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਿਹੜੀਆਂ ਸਾਡੀਆਂ ਬੱਚੀਆਂ ਪੜ੍ਹਦੀਆਂ ਹੈਗੀਆਂ ਉਹ ਆਈਆਂ ਹੈਗੀਆਂ। ਅਸੀਂ ਇਹ ਵੱਖ-ਵੱਖ ਜਥੇਬੰਦੀਆਂ ਵੱਲੋਂ ਆਏ ਜਿਹੜਾ ਅਸੀਂ ਇੱਥੇ ਆ ਰਹੇ ਹਾਂ। ਪਿਛਲੇ ਦਿਨਾਂ ਤੋਂ ਲਗਾਤਾਰ ਜਦੋਂ ਤੋਂ ਹੜ੍ਹ ਆ ਰਿਹਾ ਹੈਗਾ, ਪੰਜਾਬ ਵੱਲ ਨੂੰ ਪਾਣੀ ਆ ਰਿਹਾ ਹੈਗਾ, ਮੀਂਹ ਦੀ ਮਾਰ ਹੇਠ ਜਾਂ ਹੜ੍ਹ ਦੀ ਮਾਰ ਹੇਠ ਜਿੰਨੇ ਪਿੰਡ ਆਏ ਹੋਏ ਹੈਗੇ ਹੈਗੇ, ਉਹਨਾਂ ਪਿੰਡਾਂ ਵਿੱਚ ਜਿਹੜਾ ਲਗ ਲਗਾਤਾਰ ਜਥੇਬੰਦੀਆਂ ਵੱਲੋਂ ਜਿਹੜਾ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ। ਪਰ ਉਹਦੇ ਵਿੱਚ ਇੱਕ ਚੀਜ਼ ਹੈ ਜਿਹੜੀ ਹਾਸ਼ੀਏ 'ਤੇ ਹੈਗੀ, ਕਿਉਂਕਿ ਔਰਤਾਂ ਨੂੰ ਉੱਦਾਂ ਵੀ ਹਾਸ਼ੀਏ 'ਤੇ ਧੱਕਿਆ ਜਾ ਰਿਹਾ ਹੈਗਾ। ਜਦੋਂ ਵੀ ਕੋਈ ਵੀ ਮਾਰ ਪੈਂਦੀ ਹੈਗੀ, ਉਹ ਔਰਤਾਂ 'ਤੇ ਪੈਂਦੀ ਹੈਗੀ ਅਤੇ ਔਰਤਾਂ ਨੂੰ ਵੱਧ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਅਤੇ ਇਸ ਦੇ ਵਿੱਚ ਵੀ ਜਿਹੜਾ ਔਰਤਾਂ ਨੂੰ ਜਿਹੜੀਆਂ ਵੱਖਰੀਆਂ ਬਿਮਾਰੀਆਂ ਲੱਗਣੀਆਂ ਨੇਗੀਆਂ, ਕਿਉਂਕਿ ਔਰਤਾਂ ਦੇ ਜਿਹੜੇ ਪਾਰਟ ਨੇ ਉਹ ਸੈਂਸਟਿਵ ਹੁੰਦੇ ਨੇਗੇ। ਜਿੱਦਾਂ ਔਰਤਾਂ ਨੂੰ ਮਾਹਵਾਰੀ ਦੀ ਸਮੱਸਿਆ, ਇਹ ਕੁਦਰਤੀ ਹੈਗੀ, ਉਹਦੇ ਲਈ ਕਿਸੇ ਵੀ ਜਥੇਬੰਦੀ ਵੱਲੋਂ ਜਾਂ ਧਿਆਨ ਨਹੀਂ ਦਿੱਤਾ ਜਾ ਰਿਹਾ, ਜਾਂ ਸਰਕਾਰਾਂ ਵੱਲੋਂ, ਪ੍ਰਸ਼ਾਸਨ ਤਾਂ ਪੱਲੇ ਹੀ ਚੱਕਿਆ ਫਿਰਦਾ ਗਾ ਆਪਦਾ ਬਿਲਕੁਲ ਹੀ। ਅਤੇ ਇਸ ਤਰ੍ਹਾਂ ਅਸੀਂ ਔਰਤਾਂ ਦੀ ਜਿਹੜੀ ਅਸੀਂ ਉਹਨਾਂ ਦੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ, ਬਿਮਾਰੀਆਂ ਨੂੰ ਧਿਆਨ 'ਚ ਰੱਖਦੇ, ਜਿਹੜੀ ਮਹਾਂਮਾਰੀ ਹੈਗੀ ਕੁਦਰਤੀ ਆ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਪਿੰਡ ਦੇ ਵਿੱਚ ਆ ਜਿਹੜਾ ਅਸੀਂ ਸੈਂਟਰੀ ਪੈਡ ਵੰਡੇ ਹੈਗੇ ਅਤੇ ਲਗਭਗ ਪੂਰੇ ਪਿੰਡ ਇਹ ਮਹਾਰ ਮਹਾਰ ਜਸਮੇਲਪੁਰ, ਮਹਾਰ ਸੋਨਾ, ਇਹ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਸੈਨਟਰੀ ਪੈਡ ਵੰਡੇ ਹੈਗੇ ਹੈਗੇ।
ਕਿਹੜਾ ਪਿੰਡ ਹੈ ਇਹ?
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਅਸੀਂ ਇਹ ਜਿਹੜੀ ਇਸ ਮੁਹਿੰਮ ਨੂੰ ਹੈਗਾ ਹੋਰ ਅੱਗੇ ਲੈ ਕੇ ਜਾਵਾਂਗੇ।
ਮੇਰਾ ਨਾਮ ਸੁਖਪ੍ਰੀਤ ਕੌਰ ਆ, ਸੂਬਾ ਆਗੂ ਪੰਜਾਬ ਸਟੂਡੈਂਟ ਯੂਨੀਅਨ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਪਿੰਡ ਮਹਾਰ ਸੋਨਾ ਤੇ ਮਹਾਰ ਜਮਸ਼ੇਦਪੁਰ ਦੇ ਵਿੱਚ ਅਸੀਂ ਅੱਜ ਸੈਂਟਰੀ ਪੈਡ ਵੰਡੇ ਹੈਗੇ ਔਰਤਾਂ ਨੂੰ, ਕਿਉਂਕਿ ਤੁਸੀਂ ਦੇਖੋ ਕਿ ਲਗਾਤਾਰ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ, ਪੰਜਾਬ ਅੱਜ ਸਭ ਤੋਂ ਵੱਧ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਹੇਠ ਆ, ਕੋਈ ਵੀ ਸੂਬਾ ਵੀ ਮਦਦ ਕਰਨ ਲਈ ਤਿਆਰ ਨਹੀਂ ਹੈਗਾ, ਜਦ ਕਿ ਪੰਜਾਬ ਹਰ ਇੱਕ ਸੂਬੇ ਦੀ ਮਦਦ ਕਰਨ ਲਈ ਪਹਿਲੇ ਨੰਬਰ 'ਤੇ ਰਹਿੰਦਾ ਹੈਗਾ। ਅਤੇ ਉਹਦੇ ਵਿੱਚ ਹੀ ਸਾਡੇ ਪੰਜਾਬ ਦੀਆਂ ਔਰਤਾਂ ਵੀ ਮੁਸੀਬਤਾਂ ਦਾ ਸਾਹਮਣਾ ਕਰ ਰਹੀਆਂ ਨੇ, ਕਿਉਂਕਿ ਲਗਾਤਾਰ ਇੱਕ ਕੁਦਰਤੀ ਜਿਹੜੀ ਉਹਨਾਂ ਨੂੰ ਜਿਹੜੀ ਸਮੱਸਿਆ ਹੁੰਦੀ ਉਹ ਜਿਹੜੀ ਇੱਕ ਮਾਹਵਾਰੀ ਦੀ ਆ, ਉਹ ਲਗਾਤਾਰ ਉਹਨਾਂ ਦਾ ਸਾਹਮਣਾ ਕਰ ਰਹੀਆਂ ਨੇ ਔਰਤਾਂ ਇਸ ਏਰੀਏ ਦੇ ਵਿੱਚ। ਔਰ ਅੱਜ ਅਸੀਂ ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਨਾਂ ਔਰਤਾਂ ਦੀ ਮਦਦ ਲਈ ਆਏ ਹਾਂ। ਉਹ 'ਚ ਪੰਜਾਬ ਸਟੂਡੈਂਟ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਅਤੇ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਅੱਜ ਪਿੰਡ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉਹਨਾਂ ਉਹਨਾਂ ਔਰਤਾਂ ਦੀ ਮਦਦ ਲਈ ਨਿੱਤਰੇ ਹੈਗੇ ਹਾਂ।
ਫਾਜ਼ਿਲਕਾ ਏਰੀਏ ਵਿੱਚ ਤਾਂ ਤੁਸੀਂ ਪਹੁੰਚ ਗਏ ਹੈ, ਤੇ ਜਿਵੇਂ ਹੁਣ ਬਾ- ਆਪਣਾ ਹੁਸੈਨੀ ਵਾਲੇ ਬਾਰਡਰ ਦੇ ਬਹੁਤ ਪਿੰਡ ਹੈ ਜਿਹੜੇ ਉਹ ਡੁੱਬ ਚੁੱਕੇ ਨੇ, ਸੁਲਤਾਨਪੁਰ ਲੋਧੀ ਹੋ ਗਿਆ, ਜਲੰਧਰ ਦੇ ਏਰੀਏ ਦੇ ਵਿੱਚ ਹੋ ਗਿਆ, ਉੱਥੇ ਵੀ ਔਰਤਾਂ ਨੂੰ ਬਹੁਤ ਮੁਸੀਬਤ ਆ ਰਹੀ ਹੋਣੀ, ਉੱਥੇ ਵੀ ਜਿਹੜੀਆਂ ਤੁਹਾਡੀਆਂ ਮਹਿਲਾਵਾਂ, ਤੁਹਾਡੀਆਂ ਟੀਮਾਂ ਪਹੁੰਚ ਰਹੀਆਂ ਮਦਦ ਲਈ?
ਹਾਂਜੀ, ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਸਪੈਸ਼ਲ ਜਿਹੜਾ ਇਹ ਚੀਜ਼ ਹੈਗੀ ਹੈ, ਅਸੀਂ ਇਹ ਮੁੱਦਾ ਭਾਂਪਿਆ ਵੀ ਕਿਉਂਕਿ ਔਰਤਾਂ ਦੇ ਵੱਲੇ ਕੋਈ ਧਿਆਨ ਨਹੀਂ। ਵੱਖ-ਵੱਖ ਜਥੇਬੰਦੀਆਂ ਆਉਂਦੀਆਂ ਹੈਗੀਆਂ, ਸਮਾਜਿਕ, ਧਾਰਮਿਕ, ਇਸ ਤਰ੍ਹਾਂ ਦੀਆਂ ਜਥੇਬੰਦੀਆਂ, ਉਹ ਜਿਹੜੇ ਹੈਗੇ ਜਿਸ ਤਰ੍ਹਾਂ ਦਾ ਸੁੱਕਾ ਰਾਸ਼ਨ ਹੈਗਾ ਜਾਂ ਪਸ਼ੂਆਂ ਦਾ ਚਾਰਾ ਵਗੈਰਾ ਹੈਗਾ, ਸਭ ਕੁਛ ਮੁਹੱਈਆ ਕਰਾ ਰਹੇ ਆ। ਗੱਲ ਇਹ ਸੀ ਵੀ ਔਰਤਾਂ ਦੇ ਲਈ ਇਸ ਇੱਧਰ ਕਿਸੇ ਦਾ ਧਿਆਨ ਨਹੀਂ ਸੀਗਾ। ਇਹ ਕਿਰਤੀ ਕਿਸਾਨ ਯੂਨੀਅਨ ਨੇ ਇਹ ਕੀਤਾ ਹੈਗਾ ਵੀ ਅਸੀਂ ਜਿੰਨੀਆਂ ਵੀ ਔਰਤਾਂ ਹੈਗੀਆਂ ਪੂਰੇ ਪੰਜਾਬ ਵਿੱਚ ਜਿਹੜੇ ਹੜ੍ਹ ਦੀ ਮਾਰ ਥੱਲੇ ਹੈਗੇ, ਜਿੰਨੇ ਵੀ ਜਾਂ ਸਰਹੰਦੀ ਖੇਤਰ ਹੈਗੇ ਜਾਂ ਉੱਧਰ ਆਪਣਾ ਮਾਲਵਾ ਖੇਤਰ ਹੈਗਾ ਜਾਂ ਮਾਝਾ ਖੇਤਰ, ਵੀ ਉੱਥੇ ਹਰ ਥਾਂ ਸਾਡੀ ਯੂਨੀਅਨ ਪਹੁੰਚ ਕਰੂਗੀ। ਜਿਹੜੀਆਂ ਔਰਤਾਂ ਹੈਗੀਆਂ ਉਹ ਔਰਤਾਂ ਦੇ ਲਈ ਸੈਂਟਰੀ ਪੈਡ ਵਗੈਰਾ ਉੱਥੇ ਉਹਨਾਂ ਨੂੰ ਮੁਹੱਈਆ ਕਰਵਾਉਣਗੀਆਂ। ਇਸ ਅਸੀਂ ਇਸ ਅਸੀਂ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਕਰ ਰਹੇ, ਅਸੀਂ ਸਿਰਫ ਤੇ ਸਿਰਫ ਸਾਰੀ ਜਥੇਬੰਦੀ ਸਾਡੀ ਜਿਹੜੀ ਹੈਗੀ ਹੈ ਹੜ੍ਹ ਪੀੜਤਾਂ ਦੇ ਇੱਧਰ ਧਿਆਨ ਦੇ ਰਹੀ ਹੈ। ਸੁੱਕਾ ਰਾਸ਼ਨ ਜਿੱਦਾਂ ਤੋਂ ਬਾਰਿਸ਼ਾਂ ਹੋ ਰਹੀ ਆ, ਹੜ੍ਹ ਆਏ ਆ, ਹਰ ਥਾਂ ਥਾਂ 'ਤੇ ਸੁੱਕਾ ਰਾਸ਼ਨ ਵਗੈਰਾ ਵੀ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ। ਅਤੇ ਇਹ ਇੱਕ ਲੋੜ ਸੀ ਔਰਤਾਂ ਦੀ, ਔਰਤਾਂ ਵੱਲੋਂ, ਕਿਉਂਕਿ ਆਪਾਂ ਦੇਖਦੇ ਹਾਂ ਵੀ ਹਰ ਚੀਜ਼ ਮੁਹੱਈਆ ਹੋ ਰਹੀ ਹੈ ਔਰਤਾਂ ਨੂੰ। ਔਰਤਾਂ ਹੁਣ ਜਿਹੜੀਆਂ ਘਰ 'ਚ ਫਸੀਆਂ ਹੋਈਆਂ ਸੀ, ਹੁਣ ਦੇਖਿਆ ਇੱਧਰ ਵੀ ਪਿੰਡ 'ਚ ਚਾਰ ਚਾਰ ਫੁੱਟ ਪਾਣੀ ਹੈਗਾ, ਘਰਾਂ 'ਚ ਬੈਠੀਆਂ, ਉਹ ਬਾਹਰ ਨਹੀਂ ਜਾ ਸਕਦੀਆਂ, ਨਾ ਹੀ ਉਹਨਾਂ ਨੂੰ ਕੋਈ ਇਹ ਚੀਜ਼ ਮੁਹੱਈਆ ਹੋ ਰਹੀ ਸੀ। ਤਾਂ ਇਸ ਕਾਰਨ ਅਸੀਂ ਜਿਹੜੀ ਇਹ ਚੀਜ਼ ਨੂੰ ਅਸੀਂ ਕੀ ਲੈ ਕੇ ਅੱਜ ਅਤੇ ਅਸੀਂ ਖੁਦ ਘਰ ਘਰ ਜਾ ਕੇ ਪਾਣੀ ਦੇ ਵਿੱਚ ਅਤੇ ਅਸੀਂ ਇਹ ਪਹੁੰਚਾਇਆ ਹੈਗਾ।
ਤਾਂ ਸੁਣਿਆ ਤੁਸੀਂ, ਬਹੁਤ ਧੰਨਵਾਦ ਹੈ, ਕਿਉਂਕਿ ਹੁਣ ਜਿਵੇਂ ਆਮ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਲੋਕਾਂ ਕੋਲੇ ਜਿਹੜਾ ਜਿੰਨੇ ਵੀ ਇਸ ਪ੍ਰਭਾਵਿਤ ਹੋਏ ਨੇ ਹੜ੍ਹ ਪੀੜਤ ਨੂੰ ਲੈ ਕੇ, ਤਾਂ ਉਹਨਾਂ ਦੀ ਮਦਦ ਲਈ ਜਿਹੜਾ ਰਾਸ਼ਨ ਪਾਣੀ ਸਭ ਕੁਝ ਪਹੁੰਚ ਰਿਹਾ ਹੈ, ਪਸ਼ੂਆਂ ਵਾਸਤੇ ਵੀ ਕਿਤੇ ਨਾ ਕਿਤੇ ਜਿਹੜੀ ਮਦਦ ਹੋ ਰਹੀ ਹੈ, ਪਰ ਜਿਹੜੀ ਔਰਤਾਂ ਵਾਸਤੇ ਸਪੈਸ਼ਲ ਮਦਦ ਹੈ ਤਾਂ ਉਹ ਕਿਤੇ ਨਾ ਕਿਤੇ ਜਿਹੜੀ ਨਹੀਂ ਹੋ ਰਹੀ। ਔਰਤਾਂ ਨੂੰ ਜ਼ਰੂਰਤ ਹੁੰਦੀ ਜਿਹੜੀਆਂ ਚੀਜ਼ਾਂ ਦੀ, ਤਾਂ ਉਚੇਚੇ ਤੌਰ ਤੇ ਜਿਹੜੀ ਇਹ ਟੀਮ ਪਹੁੰਚੀ ਹੈ ਇੱਥੇ, ਇਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ। ਇਹਨਾਂ ਦਾ ਇਹੀ ਕਹਿਣਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਲੋੜ ਆ ਉੱਥੇ ਜਾ ਕੇ ਅਸੀਂ ਔਰਤਾਂ ਦੀ ਜ਼ਰੂਰ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਅਜਿਹੀਆਂ ਵੀਡੀਓ ਵੇਖੀਆਂ ਹੋਣਗੀਆਂ ਜਦੋਂ ਇਹ ਲੋਕ ਆ ਜਿਹੜੇ ਸੇਵਾ ਕਰਨ ਲਈ ਪਹੁੰਚਦੇ ਆ ਤਾਂ ਇਹਨਾਂ ਦੇ ਟਰੈਕਟਰ ਵੀ ਜਿਹੜੇ ਉਹ ਡੁੱਬ ਚੁੱਕੇ ਨੇ, ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਇਹਨਾਂ ਵੱਲੋਂ ਘਰ ਘਰ ਪਹੁੰਚ ਕੇ ਮਦਦ ਕੀਤੀ ਜਾ ਰਹੀ ਹੈ। ਬਾਈ ਜੀ, ਕਿੱਥੋਂ ਆਏ ਆ ਔਰ ਕਿਹੜੇ ਪਿੰਡ ਪਹੁੰਚੇ?
ਸਿੰਘੀ ਵਾਲਾ ਪਿੰਡ ਜੀ, ਜਲਾਲਾਬਾਦ ਤੋਂ ਅਸੀਂ ਜਲਾਲਾਬਾਦ ਤੋਂ ਆਏ ਹਾਂ, ਸਿੰਘੀ ਵਾਲਾ ਪਿੰਡ।
ਕਿੰਨੇ ਕੁ ਪਿੰਡ ਹੈ ਜਿੱਥੇ ਤੁਸੀਂ ਇੱਥੇ ਪਹੁੰਚੇ, ਕੀ ਹਾਲਾਤ ਆ ਹੁਣ?
ਇੱਥੇ ਮੌਜੂਦਾ ਹਾਲਾਤ ਤਾਂ ਬਹੁਤ ਮਾੜੇ ਨੇ ਜੀ। ਪਾਣੀ ਇਸ ਤੋਂ ਅੱਗੇ ਬਹੁਤ ਜ਼ਿਆਦਾ ਪਾਣੀ, ਇਸ ਤੋਂ ਅਸੀਂ ਮੁੜ ਆਏ ਹਾਂ, ਅੱਗੇ ਜਾਇਆ ਹੀ ਨਹੀਂ ਗਿਆ।
ਟਾਇਰ ਡੁੱਬਦੇ ਪਏ ਟਰੈਕਟਰ ਦੇ ਅਗਲੇ। ਅਗਲੇ ਟਾਇਰ ਡੁੱਬਦੇ ਪਏ ਅੱਗੇ ਬੰਨ ਤੇ, ਅੱਗੇ ਹਾਲਾਤ ਜ਼ਿਆਦੇ ਮਾੜੇ ਆ।
ਲੋਕਾਂ ਨੂੰ ਤੁਸੀਂ ਕਿਹੜੀ ਚੀਜ਼ ਦੀ ਜਿਹੜੀ ਸੇਵਾ ਕਰਕੇ ਆਏ ਹੋ?
ਅਸੀਂ ਤਾਂ ਲੰਗਰ ਦੀ ਸੇਵਾ ਕਰਕੇ ਆਏ ਹਾਂ। ਹਾਂਜੀ,
ਪੱਕਿਆ ਹੈ ਲੰਗਰ।
ਲੋਕ ਮੰਨਦੇ ਆ ਵੀ ਜਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ ਸਹੀ ਹੈ, ਕਿਉਂਕਿ ਉਹਨਾਂ ਨੂੰ ਹੋਰ ਵੀ ਜ਼ਰੂਰਤ ਬਹੁਤ ਹੈ?
ਅਸੀਂ ਤਾਂ ਸ਼ੁਰੂ ਤੋਂ ਲੈ ਕੇ ਸਾਰੇ ਪਿੰਡ ਨੂੰ ਛਕਾਉਂਦੇ ਆਏ ਹਾਂ, ਰੋਕ ਰੋਕ ਕੇ ਘਰਾਂ 'ਚ ਘਰਾਂ ਵਿੱਚ ਦੇ ਕੇ ਜਾਏ ਹਾਂ।
ਸਾਰੇ ਘਰਾਂ 'ਚ ਦੇ ਕੇ ਆਏ, ਹਰੇਕ ਘਰ ਨੇ ਲੰਗਰ ਲਿਆ।
ਘਰ ਘਰ ਪਹੁੰਚਾ ਕੇ ਆਏ ਲੰਗਰ, ਘਰ ਘਰ ਲੰਗਰ ਪਹੁੰਚਾ ਕੇ ਆਏ।
ਪੱਕੇ ਹੋਏ ਲੰਗਰ ਦੀ ਜ਼ਿਆਦਾ ਜ਼ਰੂਰਤ ਹੈ ਜੀ। ਹਾਂ, ਹਰੇ
ਹਰੇ ਚਾਰੇ ਦੀ ਲੋੜ। ਤਿਆਰ ਕਰਕੇ ਦੇ ਕੇ ਆਉਣਾ ਵੀ ਉਹਨਾਂ ਨੂੰ, ਕਿਉਂਕਿ ਚੁੱਲ੍ਹਿਆਂ ਦੇ ਵਿੱਚ ਆਪਦੇ ਅੱਗ ਬਾਲਣ ਵਾਸਤੇ ਵੀ ਨਹੀਂ ਹੋਣਾ, ਉਹਨਾਂ ਕੋਲੇ ਗੈਸ ਨਹੀਂ ਹੋਣੇਗੇ।
ਗੈਸ ਸਿਲੰਡਰ ਕੁਛ ਐਵੇਂ ਦੀ ਸਰਵਿਸ ਨਹੀਂ ਮਿਲੀ ਵੀ ਆਪਾਂ ਜਿਹੜਾ ਵੀ ਉਹਨਾਂ ਕੋਲ ਗੈਸ ਸਿਲੰਡਰ ਨਹੀਂ, ਕੁਛ ਨਹੀਂ ਮਿਲਿਆ ਜੀ, ਲੱਕੜ ਨਹੀਂ ਮਿਲੀ, ਤਾਂ ਆਪਾਂ ਕੀ ਹੈ ਪਕਾ ਕੇ ਲੈ ਕੇ ਆਓ ਤਾਂ ਵਧੀਆ ਸੇਵ ਹੁੰਦਾ ਜੀ।
ਇਹ ਤਾਂ ਫਿਰ ਤੁਹਾਨੂੰ ਤਾਂ ਰੋਜ਼ਾਨਾ ਆਉਣਾ ਪੈਂਦਾ ਹੋਣਾ ਇੱਥੇ, ਜਿਹੜਾ ਜੇ ਤਿਆਰ ਕਰਕੇ ਲੰਗਰ ਲੈ ਕੇ ਆਉਣਾ ਤਾਂ ਫਿਰ ਰੋਜ਼ਾਨਾ ਆਉਣ ਦੀ ਜ਼ਰੂਰਤ ਪੈਂਦੀ।
ਹਾਂਜੀ, ਰੋਜ਼ਾਨਾ ਡੇਲੀ ਡੇਲੀ। ਅਸੀਂ ਅੱਗੇ ਜਾ ਕੇ ਕੈਂਪ ਲਾ ਰੱਖਿਆ ਜੀ, ਉੱਥੇ ਲੰਗਰ ਤਿਆਰ ਕਰਦੇ ਤਾਂ ਹੁਣ ਜਾ ਕੇ ਤਿਆਰ ਕਰਾਂਗੇ ਜੀ, ਉਸ ਤੋਂ ਬਾਅਦ ਦੁਬਾਰਾ ਲੈ ਕੇ ਆਵਾਂਗੇ।
ਕਿੰਨੇ ਕੁ ਪਿੰਡ ਹੈ ਜਿਨ੍ਹਾਂ ਦਾ ਨੁਕਸਾਨ ਹੋ ਗਿਆ?
ਇੱਧਰ ਕਾਫੀ ਪਿੰਡ ਹੈ ਜੀ ਅੱਗੇ ਤੱਕ ਹੀ, ਇਹ ਅੱਗੇ ਜਾ ਕੇ ਤਾਂ ਬਸ ਢਾਣੀਆਂ।
ਬਾਰਡਰ ਦੇ ਬਿਲਕੁਲ ਨਜ਼ਦੀਕ ਹੈ।
ਹਾਂ, ਇਹ ਢਾਣੀ ਆ ਗਈ ਅੱਗੇ ਜਾ ਕੇ, ਬਾਰਡਰ ਆ ਗਿਆ ਜੀ ਦੂਰ।
ਤਾਂ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਸੁਣਿਆ ਹੈ ਕਿ ਇਹ ਜਿਹੜੇ ਸਮਾਜ ਸੇਵੀ ਹੈ, ਖੁਦ ਜਿਹੜੇ ਇੱਥੇ ਪਹੁੰਚ ਕੇ ਲੋਕਾਂ ਦੀ ਇਹਨਾਂ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹਨਾਂ ਵੱਲੋਂ ਲੰਗਰ ਤਿਆਰ ਕਰਕੇ ਇੱਥੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਘਰਾਂ ਦੇ ਵਿੱਚ ਸਿਲੰਡਰ ਵੀ ਜਿਹੜੇ ਨਹੀਂ ਹੁੰਦੇਗੇ, ਇਸ ਕਰਕੇ ਨੁਕਸਾਨ ਕਾਫੀ ਹੁੰਦਾ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਜਿਹੜੀ ਦੁਕਾਨ ਡੁੱਬ ਚੁੱਕੀ ਹੈ। ਛੋਟੇ ਛੋਟੇ ਬੱਚੇ ਜਿਹੜੇ ਇਸ ਦੁਕਾਨ ਦੇ ਵਿੱਚ ਬੈਠੇ ਨੇ, ਉਹਨਾਂ ਦੇ ਪਰਿਵਾਰ ਆ ਜਿਹੜੇ ਇੱਥੇ ਬੈਠੇ ਨੇ। ਤਾਂ ਇਹ ਹਾਲਾਤ ਆ ਜਿਹੜੇ ਬਣ ਚੁੱਕੇ ਨੇ, ਜਿੱਥੇ ਜਿੱਥੇ ਵੀ ਹੜ੍ਹ ਤੇ ਜਿਹੜੇ ਕਾਫੀ ਪਾਣੀ ਆ ਚੁੱਕਿਆ ਹੜ੍ਹਾਂ ਦੇ ਨਾਲ, ਤਾਂ ਉਹਨਾਂ ਦੇ ਇਹ ਹਾਲਾਤ ਆ। ਇਹ ਫਾਜ਼ਿਲਕਾ ਦਾ ਬਾਰਡਰ ਏਰੀਆ ਹੈ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੇ ਆਹ ਗੱਡੀ ਤੇ ਲੈ ਕੇ ਆਏ ਆ, ਇੱਥੇ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਥੋਂ ਆਏ ਆ, ਕੀ ਕਹਿਣਾ ਚਾਹੋਗੇ?
ਆਤਮ ਵੱਲੋਂ ਸਕੂਲ ਵੱਲੋਂ ਆਏ ਹਾਂ ਜੀ, ਪ੍ਰਿੰਸੀਪਲ ਮੈਮ ਸਾਡੇ ਨਾਲ ਨੇ।
ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ?
ਆਤਮ ਸਕੂਲ ਫਾਜ਼ਿਲਕਾ ਤੋਂ ਅਸੀਂ ਆਏ ਹਾਂ। ਮੈਂ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ, ਸਕੂਲ ਦਾ ਸਾਰਾ ਸਟਾਫ, ਸਾਡੇ ਚੇਅਰਮੈਨ ਜਿਹੜੇ ਰਮਨ ਵਾਰਸ ਜੀ ਨੇ, ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਪਿੰਡ-ਪਿੰਡ ਜਾ ਕੇ ਜਿਹੜੇ ਸਾਡੇ ਹੜ੍ਹ ਪੀੜਤਾਂ ਨਾਲ ਗ੍ਰਸਤ ਹੈਗੇ ਨੇ ਸਾਡੇ ਭਾਈ ਬਹਿਨ, ਅਸੀਂ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਆਏ ਹਾਂ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਮੁਸ਼ਕਿਲ ਟਾਈਮ ਸਾਡੀ ਕੋਈ ਸਹਾਇਤਾ ਨਹੀਂ ਕਰ ਰਿਹਾ। ਕੱਲ
ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਅੱਜ ਤੁਹਾਨੂੰ ਇਹਨਾਂ ਨੂੰ ਮੁਹੱਈਆ ਕਰਾ ਰਹੇ ਹੋ?
ਅਸੀਂ ਸਾਬੂਆਨਾ ਪਿੰਡ 'ਚ ਗਏ ਸੀਗੇ, ਕੱਲ੍ਹ ਅਸੀਂ ਡੀਜ਼ਲ ਉਹਨਾਂ ਨੂੰ ਦਿੱਤਾ, ਨਾਲ ਅਸੀਂ ਇੱਕ ਟਰਾਲੀ ਜਿਹੜੀ ਹੈਗੀ ਹੈ ਉਹ ਹਰੇ ਚਾਰੇ ਦੀ ਦਿੱਤੀ। ਅੱਜ ਅਸੀਂ ਖਾਣ ਪੀਣ ਦਾ ਸਮਾਨ ਲੈ ਕੇ ਆਏ ਹਾਂ। ਅਸੀਂ ਅੱਜ ਸ਼ਿਕਸ਼ਕ ਦਿਵਸ ਜਿਹੜਾ ਹੈਗਾ ਉਹ ਅਸੀਂ ਮਨਾ ਰਹੇ ਹਾਂ ਕਿ ਸਿੱਖਿਆ ਦਾ ਮਤਲਬ ਕੱਲਾ ਸਕੂਲ 'ਚ ਪੜ੍ਹਾਉਣਾ ਨਹੀਂ ਹੈਗਾ, ਬਲਕਿ ਸਿੱਖਿਆ ਦਾ ਮਤਲਬ ਜਦੋਂ ਵੀ ਸਮਾਜ ਵਿੱਚ ਕੋਈ ਵੀ ਮੁਸ਼ਕਿਲ ਆਵੇ ਤੇ ਇੱਕ ਦੂਜੇ ਦੀ ਸਹਾਇਤਾ ਕਰਨਾ ਹੈ।
ਮੈਡਮ, ਕਿਤੇ ਨਾ ਕਿਤੇ ਐਂ ਤਾਂ ਲੱਗਦਾ ਨਾ, ਜਦੋਂ ਆਪਾਂ ਹੁਣ ਚਲੋ ਇਹਨਾਂ ਤਾਂ ਵਿਚਾਰਿਆਂ ਤੇ ਕੁਦਰਤੀ ਕਰੋਪੀ ਆ ਗਈ ਹੈ, ਆਪਾਂ ਜਦੋਂ ਇਹਨਾਂ ਕੋਲੇ ਪਹੁੰਚਦੇ, ਹੁਣ ਅਸੀਂ ਵੀ ਆਏ ਹਾਂ ਇੱਥੇ ਪਾਣੀ ਦੇ ਵਿੱਚ ਦੀ ਲੰਘ ਕੇ, ਤੁਸੀਂ ਆ ਰਹੇ ਹੋ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਆਪਣਾ ਨਾ ਕਿਤੇ ਨਾ ਕਿਤੇ ਨੁਕਸਾਨ ਹੋਵੇ।
ਨਹੀਂ ਨਹੀਂ, ਨੁਕਸਾਨ ਆਧੇ ਤੋਂ ਉੱਪਰ ਮਾਨਵਤਾ ਹੀ ਹੈਗੀ ਹੈ ਕਿ ਆਧੇ ਤੋਂ ਉੱਪਰ ਅਸੀਂ ਸਮਾਜ ਦਾ ਸੋਚੀਏ। ਇਹ ਸਾਡੇ।
नमस्कार, मैं सीमा शर्मा आत्मवल्लभ पब्लिक स्कूल से आज ये संदेश लेने आए कि घर घर से हमारी अपील है कि गांवों में आकर बाढ़ पीड़ित लोगों की सहायता ज़्यादा से ज़्यादा करें, क्योंकि आज दुख की घड़ी में सब एक होंगे तो ये पहल की जाएगी।
ਬਹੁਤ ਵੱਡੀ ਗੱਲ ਹੈ ਕਿ ਜਿਹੜਾ ਜਿੱਥੇ ਜਿੱਥੇ ਸਮਾਜ ਸੇਵੀ ਲੋਕ ਇੱਥੇ ਪਹੁੰਚ ਰਹੇ ਨੇ, ਐਨ ਆਰ I ਵੀਰ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਤਾਂ ਜਿੰਨੇ ਕਲਾਕਾਰ ਨੇ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਤਾਂ ਸਕੂਲਾਂ ਦਾ ਜਿਹੜਾ ਸਟਾਫ ਹੈ, ਆਪਾਂ ਕਹਿ ਸਕਦੇ ਹਾਂ ਸਰਕਾਰ ਦੇ ਆਪਾਂ ਇਹ ਨੁਮਾਇੰਦੇ ਆ, ਇਹਨਾਂ ਵੱਲੋਂ ਘਰ ਘਰ ਦੇ ਵਿੱਚ ਪਹੁੰਚ ਕੇ ਜਿਹੜਾ ਇਹ ਸਮਾਨ ਜਿਹੜਾ ਲੋਕਾਂ ਨੂੰ ਮੁਹੱਈਆ ਕਰਵਾਇਆ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਗਰੀਬ ਪਰਿਵਾਰ ਦਾ ਘਰ ਹੈ, ਦੁਕਾਨ ਵੀ ਆਪਣੇ ਉਸੇ ਘਰ ਦੇ ਵਿੱਚ ਬਣਾਈ ਹੈ, ਪਰ ਪਾਣੀ ਦੇ ਨਾਲ ਜਿਹੜਾ ਇਹ ਦੁਕਾਨ ਡੁੱਬ ਚੁੱਕੀ ਹੈ। ਛੋਟੇ ਛੋਟੇ ਬੱਚੇ ਇੱਥੇ ਜਿਹੜੇ ਇਹਨਾਂ ਦੇ ਮੌਜੂਦ ਨੇ, ਕੀ ਹਾਲਾਤ ਹੋਣਗੇ ਇਹਨਾਂ ਦੇ ਘਰ ਦੇ? ਤਾਂ ਦੇ ਅੰਦਰਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਵੇਖ ਸਕਦੇ ਹੋ ਤੁਸੀਂ, ਨਿੱਕੇ ਨਿੱਕੇ ਬੱਚੇ ਇੱਥੇ ਬੈਠੇ ਨੇ ਇਸ ਦੁਕਾਨ ਦੇ ਵਿੱਚ। ਤਾਂ ਕੀ ਹਾਲਾਤ ਆ ਜਿਹੜੇ ਹੋ ਚੁੱਕੇ ਨੇ ਹੜ੍ਹਾਂ ਤੋਂ ਪੀੜਤ ਲੋਕਾਂ ਦੇ। ਤਾਂ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਬਾਰਡਰ ਏਰੀਏ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੂਜੇ ਪਾਸੇ ਦੇਖੋ, ਬਿਲਕੁਲ ਜਿਹੜਾ ਸਾਰਾ ਘਰ ਹੈ ਇਹਨਾਂ ਦਾ ਡੁੱਬ ਚੁੱਕਿਆ ਹੈ। ਸਿਰਫ ਤੇ ਸਿਰਫ ਆਹ ਦੁਕਾਨ ਇਹਨਾਂ ਨੇ ਬਚਾਈ ਹੈ। ਸਾਈਡਾਂ ਦੇ ਉੱਤੇ ਜਿਹੜਾ ਇਹਨਾਂ ਵੱਲੋਂ ਗੱਟਿਆਂ ਦੇ ਨਾਲ ਜਿਹੜਾ ਬੰਨ੍ਹ ਲਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹਨਾਂ ਪਰਿਵਾਰ ਹੈ ਇਹਨਾਂ ਦਾ। ਤਾਂ ਦੇਖ ਸਕਦੇ ਹੋ ਤੁਸੀਂ, ਉਧਰਲੇ ਪਾਸੇ ਵੇਖੋ ਕਿਵੇਂ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਸਿਲੰਡਰ ਡੁੱਬ ਚੁੱਕੇ ਨੇ, ਇਹਨਾਂ ਦੇ ਘਰ ਦੇ ਹਾਲਾਤ ਨਾਜ਼ੁਕ ਹੋ ਚੁੱਕੇ ਨੇ, ਘਰ ਦੇ ਜਿਹੜੇ ਕੋਠਿਆਂ ਦੇ ਉੱਤੇ ਛੱਤਾਂ ਡਿੱਗਣ ਯੋਗ ਹੋ ਗਈਆਂ ਨੇ, ਤਰੇੜਾਂ ਜਿਹੜੀਆਂ ਪੈ ਚੁੱਕੀਆਂ ਨੇ। ਬਹੁਤ ਮਾੜੇ ਹਾਲਾਤ ਆ ਜਿਹੜੇ ਇਹ ਬਣ ਚੁੱਕੇ ਨੇ। ਇਸ ਹੜ੍ਹ ਪ੍ਰਭਾਵਿਤ ਤੋਂ ਜਿਹੜੇ ਲੋਕ ਹੋ ਚੁੱਕੇ ਨੇ, ਪੀੜਤ ਹੋ ਚੁੱਕੇ ਨੇ। ਬਾਈ ਜੀ, ਕਿਹਦਾ ਘਰ ਹੈ ਇਹ, ਕੌਣ ਹੈ ਤੁਹਾਡਾ?
ਹਾਂ, ਵਜ਼ੀਰ ਸਿੰਘ।
ਕੀ ਕਹਿਣਾ ਚਾਹੋਗੇ ਬਾਈ ਜੀ? ਬਹੁਤ ਬੁਰੇ ਹਾਲਾਤ ਆ, ਤੁਹਾਡੇ ਕੋਲੇ ਇੱਕ ਨਿੱਕਾ ਜਿਹਾ ਕਮਰਾ ਹੀ ਰਹਿ ਗਿਆ ਇੱਕ ਆਹ।
ਬਸ ਸਹੀ ਆ ਸਰ, ਤੱਕੀ ਖੜਿਆਂ ਦੇ ਇੱਕ ਉਹ ਰਾਤ ਨੂੰ ਫਿਰ ਉੱਥੇ ਗੁਆਂਢੀ ਘਰ ਜਾਂਦਾ ਰਹਿੰਦਾ। ਹਾਂ, ਤੁਹਾਡੇ ਘਰ ਦੇ ਇੱਥੇ ਆ ਗਿਆ, ਚਲੋ। ਹਾਂ,
ਬੱਚਿਆਂ ਨੂੰ ਫਿਰ ਕਿਵੇਂ ਪਾਲਦੇ ਹੋ?
ਬੱਚੇ ਭਰਾ ਦੇ ਜਾਂਦਾ ਰਾਸ਼ਨ ਤੁਸੀਂ, ਹਾਂ, ਪੱਕਿਆ ਪਕਾ ਆ ਜਾਂਦਾ ਸਾਡੇ ਕੋਲ।
ਤੁਸੀਂ ਵੀ ਇਸ ਘਰ ਦੇ ਹੋ ਜੀ?
ਹਾਂਜੀ, ਮੈਂ ਇਹਨਾਂ ਦੀ ਲੜਕੀ ਹਾਂ ਜੀ, ਬੇਟੀ ਇਹਨਾਂ ਦੀ।
ਜੀ, ਮਾੜੇ ਹਾਲਾਤ ਬਣ ਚੁੱਕੇ ਆ ਜੀ।
ਬਹੁਤ ਹਾਲਾਤ ਮਾੜੇ ਨੇ। ਹਾਂਜੀ, ਇਵੇਂ ਅੱਜੋ ਲਈ ਅਸੀਂ ਕਿੱਥੇ ਜਾਸਣਾ, ਛੋਟੇ ਛੋਟੇ।
ਸ- ਕੁਛ ਨਹੀਂ ਸਰਕਾਰ ਕਰਦੀ। ਜਦੋਂ ਉਹਦੇ ਮੰਨ ਲੈ ਇੱਥੇ ਵੋਟਾਂ ਕਦੇ ਅੰਦਰ ਕਮਰੇ ਬਣਾ ਦੇ ਸਾਂ, ਉੱਚੀਆਂ ਜਗ੍ਹਾ ਤੇ ਬਣਾਵਣ ਤਾਂ ਅਸੀਂ ਉੱਚੀ ਜਗ੍ਹਾ ਤੇ ਬਈਏ, ਨਾ ਪਿੱਛਾ ਜਗ੍ਹਾ ਦਿੰਦੇ ਨਾ ਕੁਛ। ਜਦੋਂ ਹੀ ਪਾਣੀ ਆਉਂਦਾ ਹੀ ਉਹ ਮੁਸੀਬਤ ਹਰ ਵਾਰੀ ਹੁੰਦੀਆਂ ਨੇ, ਕਦੇ ਰੋਲਾ
ਤੇ ਹੁਣ ਤੁਸੀਂ ਟਾਈਮ ਪਾਸ ਕਿਵੇਂ ਹੋ ਰਿਹਾ? ਨਿੱਕੇ ਨਿੱਕੇ ਬੱਚੇ ਵਿਚਾਰੇ ਤੁਹਾਡੇ ਇੱਥੇ ਬੈਠੇ ਆ ਤੇ ਘਰ 'ਚ ਤਾਂ ਪਾਣੀ ਵੜਿਆ ਪਿਆ ਸਾਰੇ।
ਘਰ ਤਾਂ ਪਾਣੀ ਹੈ, ਬਸ ਇਹ ਟਾਈਮ ਪਾਸ ਕੀਤੀ ਜਾਂਦੇ। ਹਾਂਜੀ।
ਜਿਵੇਂ ਹੁਣ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਆ, ਉਹ ਕਹਿੰਦੇ ਵੀ ਅਸੀਂ ਘਰਾਂ ਜਿਹੜੇ ਲੋਕ ਆ ਉਹਨਾਂ ਨੂੰ ਅਵੇਅਰ ਕਰ ਰਹੇ ਵੀ ਆਪਦੇ ਬੱਚੇ ਤੇ ਪਸ਼ੂ ਜਿਹੜੇ ਬਚਾ ਲਓ, ਬਾਹਰ ਲੈ ਜਾਓ। ਤੁਹਾਡੇ ਨਾਲ ਹੋਈ ਗੱਲ ਕਿਸੇ ਦੀ?
ਨਹੀਂ, ਸਾਡੇ ਨੂੰ ਤਾਂ ਕੋਈ ਨਹੀਂ। ਬਸ ਸਕੂਲਾਂ ਅਸੀਂ ਹੁਣ ਭੇਜਣ ਸਾਨੂੰ, ਉੱਥੇ ਰਾਸ਼ਨ ਦੇਵਣ, ਖਾਣ ਪੀਣ ਨੂੰ ਦੇਣ। ਸਾਡੇ ਮੱਝਾਂ ਮੁੱਝਾਂ, ਅਸੀਂ ਕਿੱਥੇ ਐਵੇਂ ਗੁਜ਼ਾਰਾ ਹੋਵੇਗਾ ਸਾਡਾ? ਨਾ ਨਾ ਕੋਈ ਸਾਡੇ ਕੋਲ ਪੱਠੇ, ਨਾ ਇੱਥੇ ਲਿਆਂਦੇ ਨੇ, ਚਾਰਾ ਚੂਰਾ ਪਾਈ ਜਾਂਦੇ ਆ ਤੇ ਲੰਗਰ ਲੰਗਰ
ਰਾਸ਼ਨ ਚਾਰਾ ਤੁਹਾਡੇ ਕੋਲੇ ਆਈ ਜਾਂਦਾ, ਲੰਗਰ ਆਈ ਜਾਂਦਾ, ਪਰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਜਿਹੜੀ ਤੁਹਾਡੇ ਕੋਲੇ ਨਹੀਂ ਪਹੁੰਚ ਰਹੀ ਜੀ?
ਚੀਜ਼ਾਂ ਤਾਂ ਸਾਰੇ ਹੀ ਬਸ ਸਾਰਾ ਕੁਛ ਹੀ ਆਉਂਦਾ ਪਿਆ। ਬਸ ਅਸੀਂ ਤਾਂ ਫਿਰ ਵੀ ਕਹਿੰਦੇ ਚੱਲ ਜਿਹੜਾ ਹਾਲਾਤ ਹੋ ਗਿਆ ਹੋਗਾ, ਅਗਾਂਹ ਦੀ ਬਾਰੇ ਸੋਚਣ, ਸਾਡੇ ਕਮਰਿਆਂ ਵੇਖਣ। ਅਹ ਕਹਿੰਦੇ ਨੇ ਸਰਪੰਚ ਕਹਿੰਦੇ ਨੇ ਇਹਨਾਂ ਦੀ ਤਾਂ ਪੈਲੀ ਹੈ, ਕੀ ਕਿੱਲੇ ਕਿੱਲੇ ਨਾਲ ਬਣਦਾ ਜਿਹੜਾ ਇੰਨਾ ਤੂਫਾਨ ਹੋਇਆ ਖਲਾ। ਅੱਜ ਅਸੀਂ ਕਿੱਥੇ ਬੱਚਿਆਂ ਨੂੰ ਲੈ ਕੇ ਜਾਈਏ ਹੈਂ?
ਯਾਨੀ ਕਿ ਇਹ ਤਾਂ ਆਪਾਂ ਕਹਿ ਸਕਦੇ ਹਾਂ ਸਟਾਰਟਿੰਗ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੇ ਪਾਣੀ ਦਾ ਨਿਕਾਸ ਹੋ ਗਿਆ ਫਿਰ ਵੀ ਤੁਹਾਨੂੰ ਬਹੁਤ ਲੰਬਾ ਸਮਾਂ ਜਿਹੜਾ ਇਹ ਭੋਗਣਾ ਪਊਗਾ।
ਅਸੀਂ ਜਾਵਾਂਗੇ ਹਾਲੇ ਤੋਂ ਨਹੀਂ, ਅਗਲੀ ਦੋ ਚਾਰ ਦਿਨ ਹੀ ਹੋਏ ਨੇ, ਕਿੱਥੇ ਅਗਾ ਸਿਆਲ ਕੱਢਾਂਗੇ? ਕਿਸੇ ਦੇ ਘਰੇ ਰਵਾਂਗੇ? ਕਿਸੇ ਨੇ ਕਹਿਣਾ ਵੀ ਸਾਡੇ ਘਰਾਂ 'ਚ ਦੋ ਦਿਨ ਰਹੋ, ਹਰ ਕੋਈ ਕਹੇ ਕਿ ਜਾਵਣ ਹੈ।
ਤਾਂ ਸੁਣਿਆ ਤੁਸੀਂ ਇਸ ਪਿੰਡਾਂ ਦੇ ਹਾਲਾਤ ਕਿਸ ਤਰੀਕੇ ਦੇ ਬਣ ਚੁੱਕੇ ਨੇ, ਲੋਕਾਂ ਦੇ ਘਰਾਂ ਦੇ ਹਾਲਾਤ ਕਿਸ ਤਰੀਕੇ ਦੇ ਹੋ ਚੁੱਕੇ ਨੇ। ਤਾਂ ਛੋਟਾ ਜਿਹਾ ਕਮਰਾ ਹੈ ਕਿ ਇਹਨਾਂ ਦੀ ਦੁਕਾਨ ਇਹਨਾਂ ਨੇ ਬਣਾਈ ਸੀਗੀ, ਉਸ ਦੁਕਾਨ ਦੇ ਵਿੱਚ ਹੀ ਜਿਹੜਾ ਇਹਨਾਂ ਵੱਲੋਂ ਆਪਣਾ ਜਿਹੜਾ ਜੀਵਨ ਇੱਥੇ ਕੱਟਿਆ ਜਾ ਰਿਹਾ। ਦਿਨ ਪੂਰਾ ਰਾਤ ਇੱਥੇ ਬੱਚਿਆਂ ਨੂੰ ਲੈ ਕੇ ਜਿਹੜਾ ਆਪਦਾ ਜਿਹੜਾ ਜੀਵਨ ਹੈ ਬਤੀਤ ਕਰ ਰਹੇ ਹੈ। ਤਾਂ ਲੰਗਰ ਦੀ ਸੇਵਾ, ਪਸ਼ੂਆਂ ਦੇ ਅਚਾਰ ਦੀ, ਪੱਠਿਆਂ ਦੀ ਸੇਵਾ ਜ਼ਰੂਰ ਇਹਨਾਂ ਕੋਲੇ ਪਹੁੰਚਦੀ ਹੈ, ਲੰਗਰ ਦੀ ਸੇਵਾ ਇਹਨਾਂ ਕੋਲੇ ਪਹੁੰਚਦੀ ਹੈ, ਪਰ ਹਾਲਾਤ ਜਿਹੜੇ ਘਰਾਂ ਦੇ ਕਾਫੀ ਨਾਜ਼ੁਕ ਹੋ ਚੁੱਕੇ ਨੇ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਇਹ ਜਿਹੜਾ ਚਿੰਤਾ ਹੈ ਕਿ ਸਾਡੇ ਆਉਣ ਵਾਲੇ ਹਾਲਾਤ ਕਿਸ ਤਰੀਕੇ ਦੇ ਰਹਿਣਗੇ, ਸਾਡੇ ਘਰਾਂ ਦੇ ਹਾਲਾਤ ਕਿਸ ਤਰੀਕੇ ਦੇ ਰਹਿਣਗੇ। ਤਾਂ ਦੇਖਦੇ ਹਾਂ ਹੁਣ, ਕਿਉਂਕਿ ਹੁਣ ਬਹੁਤ ਵੱਡੀ ਮਾਤਰਾ ਦੇ ਵਿੱਚ ਪੂਰਾ ਪੰਜਾਬ, ਵੱਖ-ਵੱਖ ਸੂਬਿਆਂ ਦੇ ਲੋਕ ਇਹਨਾਂ ਦੇ ਨਾਲ ਖੜ੍ਹੇ ਹੈ, ਐਨ ਆਰ ਆਈ ਵੀਰ ਇਹਨਾਂ ਦੇ ਨਾਲ ਖੜ੍ਹੇ ਹੈ, ਕਲਾਕਾਰ ਇਹਨਾਂ ਦੇ ਨਾਲ ਖੜ੍ਹੇ ਆ, ਪੂਰੀ ਮਦਦ ਕਰ ਰਹੇ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਹਾਲਾਤ ਬਣ ਜਾਣੇ ਆ, ਘਰ ਇਹਨਾਂ ਦੇ ਢਹਿ ਢੇਰੀ ਹੋ ਜਾਣੇ ਆ, ਉਸ ਤੋਂ ਬਾਅਦ ਇਹਨਾਂ ਦੀ ਕਿਸ ਤਰੀਕੇ ਦੇ ਨਾਲ ਮਦਦ ਹੋਊਗੀ, ਸਰਕਾਰਾਂ ਕਰਨਗੀਆਂ, ਸਮਾਜ ਸੇਵੀ ਲੋਕ ਇਸੇ ਤਰੀਕੇ ਦੇ ਨਾਲ ਕਰਨਗੇ, ਉਹ ਦੇਖਣ ਵਾਲੀ ਗੱਲ ਹੋਊਗੀ। ਸਾਡੇ ਵੱਲੋਂ ਵੀ ਅਰਦਾਸ ਬੇਨਤੀ ਹੈ ਕਿ ਹੁਣ ਕਿਤੇ ਨਾ ਕਿਤੇ ਤੁਸੀਂ ਜਿਹੜਾ ਲੰਗਰ ਦੀ ਸੇਵਾ ਜਾਂ ਹੋਰ ਸੇਵਾ ਹੈ ਉਸ ਨੂੰ ਇੱਕ ਵਾਰ ਜ਼ਰੂਰ ਤੁਸੀਂ ਰੋਕੋ। ਆਉਣ ਵਾਲੇ ਸਮੇਂ ਦੇ ਵਿੱਚ ਉਹੀ ਮਦਦ ਇਹਨਾਂ ਦੀ ਆਪਾਂ ਨੂੰ ਕਰਨੀ ਪੈਣੀ ਹੈ। ਹੋ ਸਕਦਾ ਪੰਜ ਤੋਂ ਛੇ ਮਹੀਨੇ ਜਿਹੜਾ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜੀ ਇਸ ਮਦਦ ਦੀ ਜ਼ਰੂਰਤ ਪਵੇ, ਸਮਾਨ ਦੀ ਜ਼ਰੂਰਤ ਪਵੇ, ਤਾਂ ਤੁਸੀਂ ਉਸ ਤਰੀਕੇ ਦੇ ਨਾਲ ਜਿਹੜੀ ਇਹਨਾਂ ਦੀ ਮਦਦ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਰਹੋ ਜੀ। ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਜੁੜੇ ਰਹੋ ਜੇ ਤੁਸੀਂ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।